ਦੁੱਧ ਵਾਲੇ ਭਰਮੇ ਕਰੇਲੇ। ਹਾਂਜੀ, ਤੁਸੀਂ ਦੁੱਧ ਵਾਲਾ ਕੱਦੂ ਤਾਂ ਬਹੁਤ ਵਾਰ ਖਾਧਾ ਹੋਊਗਾ, ਪਰ ਇਹ ਭਰਮੇ ਕਰੇਲੇ ਇਸ ਤਰੀਕੇ ਦੁੱਧ ਵਾਲੇ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਨਗੇ ਤੇ ਤੇਲ ਵੀ ਇਹਦੇ ਵਿੱਚ ਆ ਜਿਹੜਾ ਉਹ ਘੱਟ ਯੂਜ਼ ਹੁੰਦਾ। ਆਮ ਨਾਰਮਲ ਜਿਵੇਂ ਆਪਾਂ ਕਰੇਲੇ ਬਣਾਉਂਦੇ ਆ, ਉਹਦੇ ਨਾਲੋਂ ਇਹ ਸੌਖਾ ਵੀ ਹੈਗਾ ਤਰੀਕਾ ਬਣਾਉਣ ਦਾ। ਕਈ ਹੈਗੇ ਜਿਹੜੇ ਕਰੇਲਿਆਂ ਨੂੰ ਡਬਲ ਫਰਾਈ ਕਰਦੇ ਆ, ਹੈ ਨਾ, ਦੋ ਵਾਰੀ ਫਰਾਈ ਕਰ ਕਰ ਲੈਂਦੇ ਆ, ਜਿ ਜਿੰਨਾ 'ਚ ਕਿ ਤੇਲ ਵੀ ਬਹੁਤ ਲੱਗਦਾ, ਹੈ ਨਾ, ਅਤੇ ਸਿਹਤ ਲਈ ਵੀ ਹਾਨੀਕਾਰਕ ਆ ਵੀ ਡਬਲ ਡਬਲ ਫਰਾਈ ਕਰਕੇ ਅਗਰ ਆਪਾਂ ਸਬਜ਼ੀਆਂ ਖਾਂਦੇ ਹਾਂ। ਅਤੇ ਸਬਜ਼ੀ ਨੂੰ ਥੋੜ੍ਹਾ ਆਪਾਂ ਹੈਲਦੀ ਵੀ ਬਣਾਉਣਾ, ਜਿਨ੍ਹਾਂ ਨੂੰ ਸ਼ੂਗਰ ਹੈਗਾ, ਹੈ ਨਾ, ਉਹਨਾਂ ਦੀ ਮਜਬੂਰੀ ਹੁੰਦੀ ਹੈ ਵੀ ਉਹ ਵੱਧ ਤੋਂ ਵੱਧ ਜਿਹੜੀ ਕਰੇਲੇ ਦੀ ਸਬਜ਼ੀ ਖਾਣ। ਹੁਣ ਮੌਸਮ ਵੀ ਹੈਗਾ ਅਤੇ ਕਰੇਲਾ ਜਿਹੜਾ ਉਹ ਆਮ ਹੀ ਮਿਲ ਰਿਹਾ ਹੈਗਾ ਅਤੇ ਬਹੁਤ ਸਸਤਾ ਵੀ ਹੈਗਾ ਅਤੇ ਬਹੁਤ ਮਤਲਬ ਇਹ ਇਹਦੇ ਵਿੱਚ ਕੋਈ ਜ਼ਿਆਦਾ ਦਵਾਈਆਂ ਵੀ ਨਹੀਂ ਵਰਤੀਆਂ ਜਾਂਦੀਆਂ ਨਾ, ਅਤੇ ਹੈਲਦੀ ਸਬਜ਼ੀ ਵੀ ਹੈਗੀ, ਸਾਰਿਆਂ ਨੂੰ ਇਹ ਖਾਣੀ ਚਾਹੀਦੀ ਆ। ਚਲੋ ਹੋਰ ਸਬਜ਼ੀਆਂ ਨਾ ਜਿਵੇਂ ਜ਼ਹਿਰਾਂ ਖਾ ਰਹੇ ਆ, ਤਾਂ ਉੱਥੇ ਕਰੇਲੇ ਨੂੰ ਵੀ ਖਾਣਾ ਚਾਹੀਦਾ, ਬਹੁਤ ਜ਼ਿਆਦਾ ਲਾਭਦਾਇਕ ਵੀ ਹੈਗਾ। ਸਿੰਪਲ ਤਰੀਕੇ ਨਾਲ ਜਿਹੜੇ ਕਰੇਲੇ ਆਪਾਂ ਧੋ ਲੈਣੇ ਆ ਸਭ ਤੋਂ ਪਹਿਲਾਂ। ਧੋ ਕੇ ਉੱਪਰੋਂ ਇਹਨਾਂ ਨੂੰ ਆਪਾਂ ਛਿੱਲ ਲੈਣਾ, ਜਿਹੜਾ ਛਿਲਕਾ ਉਹਨੂੰ ਤਾਂ ਆਪਾਂ ਸਬਜ਼ੀ ਦੇ ਵਿੱਚ ਹੀ ਯੂਜ਼ ਕਰਨਾ, ਪਰ ਜੇ ਜਿਵੇਂ ਪੱਕੇ ਹੋਏ ਬੀਜ ਆ, ਇਹ ਕਰੇਲੇ ਕਾਫੀ ਪੱਕੇ ਜਿਹੇ ਹੋਏ ਸੀ ਤੇ ਇਹਨਾਂ ਦੇ ਬੀਜ ਆ ਜਿਹੜੇ ਵਿੱਚੋਂ ਉਹ ਆਪਾਂ ਕੱਢ ਦੇਣੇ ਹੈਗੇ ਆ। ਜੇ ਕੱਚੇ ਬੀਜ ਹੋਣ ਤਾਂ ਉਹਨਾਂ ਨੂੰ ਆਪਾਂ ਰੱਖ ਵੀ ਸਕਦੇ ਹੈਗੇ ਆ, ਤੇ ਬਿਲਕੁਲ ਲਾਲ ਲਾਲ ਪੱਕੇ ਬੀਜ ਸੀ ਤੇ ਇਹਨਾਂ ਨੂੰ ਆਪਾਂ ਜਿਹੜੇ ਉਹ ਅਲੱਗ ਕਰ ਦੇਣਾ। ਕਰੇਲੇ ਬਣਾਉਣ ਦੇ ਬਹੁਤ ਸਾਰੇ ਤਰੀਕੇ ਆ, ਕੋਈ ਕਿਵੇਂ ਬਣਾਉਂਦਾ ਹੈ ਨਾ, ਕੋਈ ਕਿਵੇਂ ਬਣਾਉਂਦਾ, ਸਾਰਿਆਂ ਦਾ ਆਪਦਾ ਆਪਦਾ ਤਰੀਕਾ ਹੁੰਦਾ। ਕਿਸੇ ਦੇ ਘਰ ਦੇ ਕਿਵੇਂ ਪਸੰਦ ਕਰਦੇ ਆ ਸਬਜ਼ੀ, ਕਿਸੇ ਦੇ ਕਿਵੇਂ, ਹੈ ਨਾ। ਤੁਸੀਂ ਕਿਹੜੇ ਤਰੀਕੇ ਕਰੇਲੇ ਬਣਾਉਣੇ ਆ ਉਹ ਵੀ ਜ਼ਰੂਰ ਦੱਸਣਾ। ਕਰੇਲਿਆਂ ਨੂੰ ਪਾਣੀ 'ਚ ਵੀ ਬਣਾਇਆ ਜਾਂਦਾ, ਕਈ ਪਾਣੀ 'ਚ ਬਣਾਉਂਦੇ ਆ ਨਾ, ਕਈ ਬਿਲਕੁਲ ਪਾਣੀ ਲੱਗਣ ਵੀ ਨਹੀਂ ਦਿੰਦੇ, ਕਹਿੰਦੇ ਆ ਵੀ ਕਰੇਲਾ ਪਾਣੀ ਲੱਗਣ ਨਾਲ ਕੌੜਾ ਹੋ ਜਾਂਦਾ। ਅਸੀਂ ਤਾਂ ਪਾਣੀ 'ਚ ਜਿਵੇਂ ਧੋ ਧੋ ਕੇ ਕੁੱਟ-ਕੁੱਟ ਕੇ ਬਣਾ ਲੈਂਦੇ ਹਾਂ, ਪਰ ਕੌੜੇ ਵੀ ਜਮਾਂ ਨਹੀਂ ਬਣਦੇ। ਇਸ ਤਰ੍ਹਾਂ ਜਿਹੜਾ ਉੱਪਰਲਾ ਛਿਲਕਾ ਹੈਗਾ, ਦੋਨੇ ਚੀਜ਼ਾਂ ਹੀ ਆਪਾਂ ਸਬਜ਼ੀ ਦੇ ਵਿੱਚ ਯੂਜ਼ ਕਰਾਂਗੇ, ਇਹਦੇ ਵਿੱਚ ਕੋਈ ਵੀ ਵੇਸਟੇਜ ਆ ਜਿਹੜੀ ਉਹ ਨਹੀਂ ਹੈਗੀ। ਇੱਦਾਂ ਹੀ ਸਾਰੇ ਇੱਕ ਜਿਵੇਂ ਕੀਤਾ ਹੈਗਾ, ਸਾਰਿਆਂ ਨੂੰ ਹੀ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ। ਇਸ ਤੋਂ ਬਾਅਦ ਕੀ ਹੈਗਾ ਵੀ ਨਮਕ ਲਗਾ ਕੇ ਇਹਨਾਂ ਨੂੰ ਧੁੱਪ 'ਚ ਰੱਖ ਦੇਣਾ ਹੈਗਾ। ਜੇ ਤੁਸੀਂ ਮਤਲਬ ਧੁੱਪ ਕਈ ਵਾਰੀ ਨਹੀਂ ਵੀ ਹੁੰਦੀ ਹੈ ਨਾ, ਤਾਂ ਫਿਰ ਤੁਸੀਂ ਜਿਵੇਂ ਪੱਖੇ ਥੱਲੇ ਵੀ ਰੱਖ ਸਕਦੇ, ਪਰ ਨਮਕ ਲਗਾ ਕੇ ਜੇ ਰੱਖੋਗੇ ਤਾਂ ਜਿਹੜੀ ਕੁੜੱਤਣ ਹੈਗੀ ਆ ਉਹ ਹਮੇਸ਼ਾ ਹੀ ਕਰੇਲਿਆਂ ਦੀ ਜਿਹੜੀ ਉਹ ਘੱਟ ਹੋ ਜਾਂਦੀ ਆ। ਤਾਂ ਨਮਕ ਲਗਾ ਕੇ ਥੋੜ੍ਹਾ ਟਾਈਮ ਆ ਜਿਹੜਾ ਇਹਨਾਂ ਨੂੰ ਜ਼ਰੂਰ ਤੁਸੀਂ ਰੱਖਣਾ, ਕਿਹੜੇ ਤਰੀਕੇ ਰੱਖਣਾ ਉਹ ਵੀ ਜਿਹੜਾ ਮੈਂ ਤੁਹਾਨੂੰ ਦੱਸਦੀ ਹਾਂ। ਚੰਗੀ ਤਰ੍ਹਾਂ ਨਮਕ ਲਗਾਉਣਾ ਵੀ ਕੋਈ ਵੀ ਕਰੇਲਾ ਜਿਹੜਾ ਉਹ ਰਹਿ ਨਾ ਜਾਵੇ ਨਮਕ ਤੋਂ, ਕਿਉਂਕਿ ਇਹ ਕੌੜਾ ਪਾਣੀ ਹੈ ਜਿਹੜਾ ਉਹ ਨਿਕਲਣਾ ਜ਼ਰੂਰੀ ਹੁੰਦਾ। ਇਹਦੇ ਨਾਲ ਟੇਸਟ ਆ ਜਿਹੜਾ ਫਿਰ ਉਹ ਬਹੁਤ ਵਧੀਆ ਆਉਂਦਾ, ਕੁੜੱਤਣ ਜਿਹੜੀ ਉਹ ਨਿਕਲ ਜਾਂਦੀ ਹੈਗੀ ਆ। ਇਸ ਤੋਂ ਬਾਅਦ ਇਹ ਇੰਨੂ ਜਿਹਾ ਮੈਂ ਬਣਾ ਲਿਆ, ਇਹਨੂੰ ਮੰਜੇ ਦੇ ਉੱਪਰ ਰੱਖਾਂਗੇ ਕਿਉਂਕਿ ਨੀਚੇ ਕਈ ਵਾਰੀ ਹਵਾ ਚੱਲਦੀ ਹੈ, ਹੈ ਨਾ, ਕੁਛ ਪੈ ਜਾਂਦਾ ਸਬਜ਼ੀ ਦੇ ਵਿੱਚ। ਅਤੇ ਇੱਦਾਂ ਇਹਨੂੰ ਓਟ ਜਿਹੀ ਲਗਾ ਕੇ ਆਪਾਂ ਰੱਖ ਦੇਣਾ ਤਾਂ ਕਿ ਪਾਣੀ ਆ ਜਿਹੜਾ ਨਿਕਲੂਗਾ ਉਹ ਇੱਕ ਸਾਈਡ ਇਕੱਠਾ ਹੋ ਜੇ ਅਤੇ ਉਹਨੂੰ ਆਪਾਂ ਆਸਾਨੀ ਨਾਲ ਬਾਅਦ 'ਚ ਡੋਲ੍ਹ ਸਕੀਏ। ਇਸ ਤਰ੍ਹਾਂ ਇਹਨੂੰ ਥੋੜ੍ਹਾ ਟੇਢਾ ਜਿਹਾ ਕਰਕੇ ਤੁਸੀਂ ਰੱਖਣਾ, ਹੋਰ ਵੀ ਕਿਸੇ ਤਰੀਕੇ ਤੁਸੀਂ ਰੱਖ ਸਕਦੇ ਹੈਗੇ ਆ, ਜਿਵੇਂ ਵੀ ਤੁਹਾਨੂੰ ਠੀਕ ਲੱਗੇ। ਤੁਸੀਂ ਕਿਹੜੇ ਤਰੀਕੇ ਬਣਾਉਣੇ ਆ ਕਰੇਲੇ ਵੀ ਦੱਸਣਾ। ਧੁੱਪ ਵੀ ਬਸ ਇੱਦਾਂ ਦੀ ਸੀਗੀ, ਸੂਰਜ ਲੁਕਿਆ ਜਾ, ਅਤੇ ਇੱਦਾਂ ਪਾਣੀ ਆ ਜਿਹੜਾ ਇਹ ਅਲੱਗ ਹੋ ਜਾਊਗਾ, ਕੌੜਾ ਪਾਣੀ ਆ ਜਿਹੜਾ ਨਮਕ ਦੇ ਨਾਲ ਆ ਉਹ ਨਿਕਲ ਜੂਗਾ। ਬਾਅਦ 'ਚ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਇਹ ਚੱਕ ਲੈਣਾ ਹੈਗਾ ਅਤੇ ਇਹਨਾਂ ਨੂੰ ਹੁਣ ਆਪਾਂ ਬਣਾਉਣ ਲੱਗਦੇ ਹੈਗੇ ਆ ਬਹੁਤ ਸੌਖੇ ਤਰੀਕੇ ਦੇ ਨਾਲ।
ਇਹਦੇ ਵਿੱਚ ਨਾ ਆਪਾਂ ਹਲਦੀ ਤੇ ਨਮਕ ਪਾਇਆ ਪਾਣੀ ਦੇ ਵਿੱਚ ਤੇ ਇਹਨਾਂ ਨਾਲ ਇਹਨਾਂ ਨੂੰ ਹੁਣ ਆਪਾਂ ਧੋਵਾਂਗੇ। ਧੋਣਾ ਜ਼ਰੂਰੀ ਹੁੰਦਾ ਕਿਉਂਕਿ ਆਪਾਂ ਹੁਣ ਧੋ ਕੇ ਬਾਹਰ ਸੁੱਕਣੇ ਪਾਏ ਸੀ ਤੇ ਕਈ ਵਾਰੀ ਹੈ ਨਾ ਕੋਈ ਰੇਤਾ ਮਿੱਟੀ ਪੈ ਜਾਂਦਾ ਤੇ ਇਹਦੇ ਨਾਲ ਕੁੜੱਤਣ ਵੀ ਠੀਕ ਹੋ ਜਾਂਦੀ ਹੈ ਹਲਦੀ ਵਾਲੇ ਪਾਣੀ ਨਾਲ। ਮਤਲਬ ਸਿੰਪਲ ਪਾਣੀ ਨਾਲ ਨਾ ਧੋ, ਹਲਦੀ ਨਮਕ ਵਾਲੇ ਪਾਣੀ ਨਾਲ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਵਾਸ਼ ਕਰ ਲੈਣਾ ਹੁੰਦਾ। ਇੱਦਾਂ ਰਗੜ ਰਗੜ ਕੇ ਹੈ ਨਾ, ਨਿਚੋੜ ਨਿਚੋੜ ਕੇ ਤੁਸੀਂ ਧੋ ਕੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਫੇਰ ਆ ਜਿਹੜਾ ਉਹ ਸੁਕਾ ਲੈਣਾ। ਮੈਂ ਪੌਣੇ ਦੇ ਉੱਪਰ, ਖੱਦਰ ਦੇ ਪੌਣੇ ਦੇ ਉੱਪਰ ਪਾ ਰਹੀ ਹੈਗੀ ਆ। ਤੇ ਇੱਦਾਂ ਹੀ ਤੁਸੀਂ ਜਿਹੜਾ ਇਹ ਛਿਲਕਾ ਬਚਿਆ ਹੋਊਗਾ, ਇਹਨੂੰ ਵੀ ਆਪਾਂ ਜਿਹੜਾ ਇੱਦਾਂ ਹੀ ਧੋ ਲੈਣਾ ਹੈਗਾ। ਬਹੁਤ ਹੀ ਇਹ ਸੌਖਾ ਤਰੀਕਾ, ਆਮ ਨੋਰਮਲ ਤਰੀਕਾ ਹੈਗਾ ਜਿਹੜਾ ਕਰੇਲੇ ਬਣਾਉਣ ਦਾ। ਇਹਦੇ ਵਿੱਚ ਕੋਈ ਵੀ ਤੁਸੀਂ ਝੰਜਟ ਜਿਹੜਾ ਹੋਰ ਫਾਲਤੂ ਜਿਹੜਾ ਨਹੀਂ ਕਰਨਾ। ਕਈ ਜਿਵੇਂ ਆਲੂ ਉਬਾਲਦੇ ਆ ਹੈ ਨਾ, ਆਲੂ ਦੀ ਫਿਲਿੰਗ ਕਰਦੇ ਆ ਅਤੇ ਦੋ ਦੋ ਵਾਰੀ ਕਰੇਲੇ ਕਰੇਲਿਆਂ ਨੂੰ ਪਹਿਲਾਂ ਹੀ ਤਲ ਲੈਂਦੇ ਆ, ਮਤਲਬ ਉਹ 'ਚ ਸਿਰਫ ਟੇਸਟ ਹੀ ਰਹਿ ਜਾਂਦਾ ਹੈ ਨਾ। ਅਤੇ ਇਹ ਹੈਗਾ ਜੀ ਮਸਾਲਾ, ਜੀਰਾ, ਲਾਲ ਮਿਰਚ ਅਤੇ ਧਨੀਆ, ਤਿੰਨ ਚੀਜ਼ਾਂ ਜਿਹੜੀਆਂ ਆਪਾਂ ਮਸਾਲੇ ਵਾਸਤੇ ਲਈਆਂ ਅਤੇ ਇਹਨਾਂ ਨੂੰ ਮੈਂ ਹਲਕਾ ਜਿਹਾ ਜਿਹੜਾ ਉਹ ਭੁੰਨ ਰਹੀ ਹੈਗੀ ਹਾਂ। ਹੁਣ ਆਪਾਂ ਇਹਦਾ ਮਸਾਲਾ ਜਿਹੜਾ ਉਹ ਤਿਆਰ ਕਰਾਂਗੇ। ਕਰੇਲੇ ਦੇ ਵਿੱਚ ਜਿਹੜੀ ਆਪਾਂ ਫਿਲਿੰਗ ਆ ਜਿਹੜੀ ਉਹ ਕਰਨੀ ਹੈਗੀ ਆ, ਅਤੇ ਆਮ ਨੋਰਮਲ ਜਿਹੜੀ ਫਿਲਿੰਗ ਆਪਾਂ ਕਰਦੇ ਹੈਗੇ ਆ ਘਰੇ ਜਿਹੜੀਆਂ ਚੀਜ਼ਾਂ, ਜਿਵੇਂ ਹੁਣ ਆਪਾਂ ਅਦਰਕ ਪਾਉਣੇ ਆ ਹੈ ਨਾ, ਲਸਣ ਪਾਉਣੇ ਆ, ਪਿਆਜ਼ ਪਾਉਣੇ ਆ, ਹਰੀ ਮਿਰਚ ਪਾਉਣੇ ਆ, ਇੱਦਾਂ ਹੀ ਤੁਸੀਂ ਲੈ ਸਕਦੇ ਹੋ। ਦੋ ਤੋਂ ਤਿੰਨ ਜਿਹੜੇ ਪਿਆਜ਼ ਆ ਉਹ ਤੁਸੀਂ ਵੱਡੇ ਲੈ ਲੈਣੇ ਆ। ਪਿਆਜ਼ ਜਿਹੜਾ ਉਹ ਜ਼ਰੂਰੀ ਹੁੰਦਾ ਕਿਉਂਕਿ ਫਿਲਿੰਗ ਆਪਾਂ ਨੂੰ ਕਾਫੀ ਸਾਰੀ ਬਣਨੀ ਚਾਹੀਦੀ ਹੁੰਦੀ ਆ। ਅਤੇ ਕਰੇਲੇ ਜਿਹੜੇ ਉਨੇ ਆਪਣੇ ਸੁੱਕ ਗਏ ਆ ਜਿੰਨੇ ਆਪਾਂ ਉਧਰ ਮਸਾਲਾ ਤਿਆਰ ਕਰ ਰਹੇ ਸੀਗੇ, ਵੀ ਮੀਨਜ਼ ਪਾਣੀ ਹੈ ਜਿਹੜਾ ਉਹ ਬਿਲਕੁਲ ਸੋਖ ਲੈਣ ਕਰੇਲੇ, ਗਿੱਲੇ ਨਹੀਂ ਹੋਣੇ ਚਾਹੀਦੇ ਜਦੋਂ ਆਪਾਂ ਸਬਜ਼ੀ ਬਣਾਉਣੀ ਆ। ਅਤੇ ਇਹਨੂੰ ਕੁੰਡੇ ਘੋਟੇ ਦੇ ਵਿੱਚ ਹੀ ਹੈ ਜਿਹੜਾ ਮੈਂ ਕੁੱਟ ਰਹੀ ਹਾਂ। ਸਭ ਤੋਂ ਪਹਿਲਾਂ ਆਪਾਂ ਮਸਾਲੇ ਅਤੇ ਨਮਕ ਪਾਵਾਂਗੇ ਕਿਉਂਕਿ ਮਿਰਚਾਂ ਜਿਹੜੀਆਂ ਉਹ ਚੰਗੀ ਤਰ੍ਹਾਂ ਰਗੜੀਆਂ ਜਾਣ। ਕੁਛ ਆਪਾਂ ਮਿਰਚਾਂ ਹਰੀਆਂ ਲਈਆਂ ਅਤੇ ਕੁਛ ਮਿਰਚਾਂ ਜਿਹੜੀਆਂ ਉਹ ਲਾਲ ਲਈਆਂ। ਕਈ ਹੁਣ ਮਿਕਸੀ ਜਾਂ ਆਪਾਂ ਬਲੈਂਡਰ ਦੇ ਨਾਲ ਵੀ ਮਸਾਲਾ ਬਣਾ ਲੈਂਦੇ ਹਾਂ, ਪਰ ਉਹ ਮਸਾਲਾ ਜਿਹੜਾ ਉਹ ਥੋੜ੍ਹਾ ਜਿਹਾ ਉਹਦੇ ਵਿੱਚ ਪਾਣੀ ਜਿਹਾ ਰਹਿ ਜਾਂਦਾ, ਗਿੱਲਾ ਗਿੱਲਾ ਜਿਹਾ ਮਸਾਲਾ ਬਣਦਾ। ਜੇ ਤੁਸੀਂ ਚਾਹੁੰਦੇ ਆ ਵੀ ਪੂਰਾ ਸੁੱਕਾ ਸੁੱਕਾ ਮਸਾਲਾ ਬਣੇ ਤਾਂ ਤੁਸੀਂ ਇਹਨੂੰ ਕੁੰਡੇ ਦੇ ਵਿੱਚ ਆ ਜਿਹੜਾ ਉਹ ਕੁੱਟ ਸਕਦੇ ਆ, ਅਤੇ ਨਹੀਂ ਤੁਸੀਂ ਇਹਨੂੰ ਬਲੈਂਡਰ ਨਾਲ ਵੀ ਜਿਹੜਾ ਪੀਸ ਸਕਦੇ ਆ। ਅਸੀਂ ਤਾਂ ਜ਼ਿਆਦਾ ਚਟਨੀ ਚੁਟਨੀ ਕੁੰਡੇ 'ਚ ਹੀ ਬਣਾਉਣੇ ਹੈਗੇ ਆ ਵੀ ਤਾਂ ਕਿ ਉਹ ਪਾਣੀ ਧਾਣੀ ਜਿਹਾ ਜਿਹੜਾ ਨਾ ਬਣੇ। ਇਹਦੇ ਵਿੱਚ ਟਮਾਟਰ ਨਹੀਂ ਜ਼ਿਆਦਾ ਪਾਈਦੇ ਹੁੰਦੇ ਕਿਉਂਕਿ ਜਦੋਂ ਆਪਾਂ ਟਮਾਟਰ ਪਾਉਣੇ ਆ ਤਾਂ ਮਸਾਲਾ ਜਿਹੜਾ ਉਹ ਜ਼ਿਆਦਾ ਪਾਣੀ ਜਿਹੇ ਵਾਲਾ ਬਣ ਜਾਂਦਾ, ਫਿਰ ਉਹ ਆਪਾਂ ਨੂੰ ਭਰਨਾ ਔਖਾ ਹੋ ਜਾਂਦਾ ਜਦੋਂ ਕਰੇਲਿਆਂ ਦੇ ਵਿੱਚ ਆਪਾਂ ਭਰਦੇ ਹੈਗੇ ਆ। ਅਤੇ ਇੱਦਾਂ ਹੁਣ ਇਹਨੂੰ ਆਪਾਂ ਮਸਾਲੇ ਨੂੰ ਕੁੱਟ ਕੇ ਬਿਲਕੁਲ ਤਿਆਰ ਕਰ ਲੈਣਾ। ਅਤੇ ਹੁਣ ਨਮਕ ਮਿਰਚ ਤਾਂ ਆਪਣਾ ਪੈ ਚੁੱਕਿਆ ਅਤੇ ਹੁਣ ਆਪਣੇ ਰਹਿ ਗਈ ਹਲਦੀ। ਹੁਣ ਆਪਾਂ ਜਿਹੜੀ ਹਲਦੀ ਪਾ ਕੇ ਉਹ ਵੀ ਮਿਕਸ ਕਰ ਲੈਣਾ ਕਿਉਂਕਿ ਕੁੰਡੇ 'ਚੋਂ ਆਪਾਂ ਡਾਇਰੈਕਟ ਹੀ ਜਿਹੜਾ ਇਹਨੂੰ ਇਹਦੇ ਵਿੱਚ ਭਰਾਂਗੇ ਕਰੇਲਿਆਂ ਦੇ ਵਿੱਚ। ਹੁਣ ਇਹਨਾਂ ਨੂੰ ਇੱਦਾਂ ਫਿਲ ਕਰ ਲੈਣਾ ਹੈਗਾ। ਕਈ ਵਾਰੀ ਜਿਹੜਾ ਆਪਾਂ ਉੱਪਰ ਆ ਇਹਦੇ ਧਾਗੇ ਵੀ ਬੰਨ੍ਹ ਸਕਦੇ ਹੁੰਦੇ ਹਾਂ, ਜਿਵੇਂ ਰੀਲ ਦੇ ਧਾਗੇ ਨਾਲ ਕਈ ਵਾਰੀ ਇਹਨੂੰ ਬੰਨ੍ਹਿਆ ਜਾ ਸਕਦਾ, ਜਾਂ ਜਿਹੜੀਆਂ ਚਾਟ ਵਾਲੀਆਂ ਪਿੰਨਾਂ ਜਿਹੀਆਂ ਹੈ ਨਾ, ਉਹਨਾਂ ਨਾਲ ਵੀ ਆਪਾਂ ਇਹਨੂੰ ਇਹਨੂੰ ਕਲੋਜ਼ ਕਰ ਸਕਦੇ ਹੁੰਦੇ ਹਾਂ ਜੇ ਆਪਾਂ ਚਾਹੁੰਦੇ ਹਾਂ ਨਾ। ਪਰ ਆਪਾਂ ਜਿਹੜੇ ਤਰੀਕੇ ਬਣਾਵਾਂਗੇ ਉਹਦੇ ਵਿੱਚ ਮੈਨੂੰ ਲੱਗਦਾ ਵੀ ਇਹਨੂੰ ਬੰਨ੍ਹਣ ਦੀ ਵੀ ਲੋੜ ਨਹੀਂ ਹੈਗੀ। ਅਸੀਂ ਵੈਸੇ ਘੱਟ ਬੰਨ੍ਹਦੇ ਹੁੰਦੇ ਹਾਂ। ਇੱਦਾਂ ਇਹਨਾਂ ਨੂੰ ਭਰ ਕੇ ਜਿਹੜਾ ਰੱਖ ਲੈਣਾ, ਚੰਗੀ ਤਰ੍ਹਾਂ ਸਾਰੇ ਭਰ ਲੈਣੇ ਹੈਗੇ, ਜੇ ਕੋਈ ਇੱਕ ਅੱਧਾ ਰਹਿ ਗਿਆ ਤਾਂ ਉਹ ਵੀ ਉਹਨੂੰ ਭਰ ਲੈਣਾ ਹੈਗਾ। ਅਤੇ ਜਿਹੜਾ ਇਹ ਕੁੰਡਾ ਹੈਗਾ ਇਹਦੇ ਵਿੱਚ ਜਿਹੜੀ ਆਪਾਂ ਇਹ ਛਿਲਕੇ ਹੈਗੇ ਆ, ਇਹਨੂੰ ਚੰਗੀ ਤਰ੍ਹਾਂ ਮਸਾਲਾ ਜਿਹੜਾ ਉਹ ਲਾ ਲਾਂਗੇ, ਜਿੰਨਾ ਕੁ ਬਚਿਆ ਹੈਗਾ ਕੁੰਡੇ ਨਾਲੋਂ, ਉਹ ਆਪਾਂ ਇਹ ਛਿਲਕਿਆਂ ਨੂੰ ਜਿਹੜਾ ਲਗਾ ਲੈਣਾ। ਜਿਹੜੇ ਉੱਪਰੋਂ ਆਪਾਂ ਉਤਾਰਿਆ ਹੈਗਾ ਛਿਲਕਾ, ਇਹ ਵੀ ਆਪਾਂ ਸਿੱਟਣਾ ਨਹੀਂ ਹੁੰਦਾ, ਕਿਉਂਕਿ ਇਹ ਵੀ ਕਰੇਲੇ ਦਾ ਇੱਕ ਹਿੱਸਾ ਹੀ ਹੈਗਾ ਤੇ ਇਹਨੂੰ ਵੀ ਆਪਾਂ ਵਿੱਚ ਯੂਜ਼ ਕਰਨਾ। ਇਹਦੇ ਵਿੱਚ ਨਾ ਤੇਲ ਬਹੁਤ ਘੱਟ ਯੂਜ਼ ਹੁੰਦਾ। ਇੱਕ ਕੜਛੀ ਜਿਹੜਾ ਮੈਂ ਤੇਲ ਲਿਆ ਹੈਗਾ, ਆਮ ਤੌਰ ਤੇ ਲੋਕ ਦੋ ਤਿੰਨ ਕੜਛੀਆਂ 'ਚ ਹੈ ਨਾ ਕਰੇਲੇ ਬਣਾਉਂਦੇ ਹੈਗੇ ਆ, ਤੇ ਇਹਦੇ ਵਿੱਚ ਬਹੁਤ ਘੱਟ ਤੇਲ ਦੀ ਜ਼ਰੂਰਤ ਆ। ਇਸ ਤਰ੍ਹਾਂ ਆਪਾਂ ਜਦੋਂ ਤੇਲ ਗਰਮ ਹੋ ਜਾਂਦਾ ਤੇ ਕਰੇਲੇ ਆ ਜਿਹੜੇ ਉਹ ਪਾ ਲੈਣੇ ਹੈਗੇ ਆ। ਪਰ ਇਹੋ ਬਿਲ ਬਿਲਕੁਲ ਵੀ ਇਹ ਖੁੱਲ੍ਹਣਗੇ ਨਹੀਂ, ਮਸਾਲਾ ਨਹੀਂ ਡੁੱਲੇਗਾ, ਕੁਛ ਨਹੀਂ ਇਹਨਾਂ ਨੂੰ ਹੋਏਗਾ। ਨੋਰਮਲ ਜਿਹੜਾ ਆਪਾਂ ਇਹਨਾਂ ਨੂੰ ਬਣਾ ਰਹੇ ਹਾਂ, ਜਿਵੇਂ ਡੇਲੀ ਆਪਾਂ ਸਬਜ਼ੀ ਬਣਾਉਂਦੇ ਹਾਂ, ਉਹੀ ਸਿੰਪਲ ਬਿਲਕੁਲ ਤਰੀਕਾ ਹੈਗਾ। ਤੇ ਤੁਸੀਂ ਸਾਰੇ ਇਸ ਤਰੀਕੇ ਹਨਾ ਦੁੱਧ ਵਾਲੇ ਬਣਾ ਕੇ ਦੇਖਿਓ ਕਰੇਲੇ। ਦੁੱਧ ਵਾਲੀ ਕੱਦੂ ਦੀ ਸਬਜ਼ੀ ਤਾਂ ਤੁਸੀਂ ਖਾਧੀ ਹੋਊ, ਤੋਰੀਆਂ ਵੀ ਖਾਧੀਆਂ ਹੋਣਗੀਆਂ ਤੇ ਬਹੁਤ ਟੇਸਟੀ ਹੈ ਨਾ ਉਹ ਬਣਦੀਆਂ। ਪਰ ਕਰੇਲੇ ਇੱਕ ਵਾਰੀ ਜੇ ਤੁਸੀਂ ਦੁੱਧ 'ਚ ਬਣਾ ਲਏ ਤਾਂ ਮੈਨੂੰ ਲੱਗਦਾ ਤੁਸੀਂ ਹਰ ਵਾਰੀ ਇੱਦਾਂ ਹੀ ਜਿਹੜੇ ਕਰੇਲੇ ਬਣਾਓਗੇ। ਤੇ ਵੀਡੀਓ ਨੂੰ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰ ਦੇਣਾ। ਮੈਂ Veerpal Kaur Sekhon Jaito, ਤੇ ਜਿਹੜੇ ਜਿਹੜੇ ਵੀ ਸਾਡੇ ਪੇਜ ਨੂੰ ਸਪੋਰਟ ਕਰਦੇ ਆ ਹਨਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਹੁਣ ਆਪਾਂ ਇਹ ਜਿਹੜੀ ਫਿਲਿੰਗ ਸੀਗੀ ਕਰੇਲੇ ਛਿਲਕੇ ਜੀ, ਉਹ ਵੀ ਉੱਪਰ ਆਪਾਂ ਪਾ ਦੇਣੇ ਹੈਗੇ ਆ ਤੇ ਇਹਨੂੰ ਥੋੜ੍ਹੇ ਟਾਈਮ ਲਈ ਢੱਕ ਕੇ ਪਕਾਉਣਾ ਤੇ ਗੈਸ ਦਾ ਫਲੇਮ ਆ ਜਿਹੜਾ ਸਲੋ ਰੱਖਣਾ। ਕਰੇਲੇ ਕਦੇ ਵੀ ਤੇਜ਼ ਜਿਹੜੀ ਅੱਗ ਆ ਉਹਦੇ ਉੱਤੇ ਨਹੀਂ ਬਣਦੇ ਤੇ ਇਹਨਾਂ ਨੂੰ ਹਮੇਸ਼ਾ ਆਪਾਂ ਸਲੋ ਸਲੋ ਹੀ ਜਿਹੜਾ ਬਣਾਉਣੇ ਹੈਗੇ ਆ, ਤਾਂ ਕਿ ਚੰਗੀ ਤਰ੍ਹਾਂ ਪੱਕ ਜਾਣ ਤੇ ਤੇਲ ਵੀ ਆਪਣਾ ਘੱਟ ਯੂਜ਼ ਹੋਵੇ, ਕਿਉਂਕਿ ਵੈਸੇ ਵੀ ਹੈ ਨਾ ਆਇਲ ਹੁਣ ਹਰ ਇੱਕ ਨੂੰ ਹੀ ਅੱਜ ਕੱਲ੍ਹ ਜਿਹੜਾ ਮਾੜਾ ਹੈਗਾ ਹੈ ਨਾ, ਵੀ ਹਰ ਕੋਈ ਚਾਹੁੰਦਾ ਵੀ ਘੱਟ ਤਲਿਆ ਖਾਧਾ ਜਾਵੇ, ਪਰ ਕਰੇਲੇ ਖਾਣੇ ਜ਼ਰੂਰੀ ਹੈਗੇ ਆ ਹੈ ਨਾ। ਅੱਧੇ ਤੋਂ ਜ਼ਿਆਦਾ ਦੁਨੀਆ ਨੂੰ ਸ਼ੂਗਰ ਹੈਗਾ, ਤਾਂ ਕਰੇਲੇ ਆ ਜਿਹੜੇ ਉਹ ਦਵਾਈ ਹੈ ਇੱਕ ਤਰ੍ਹਾਂ ਦੀ, ਅਤੇ ਸਭ ਨੂੰ ਇਹ ਸਬਜ਼ੀ ਹੈ ਜਿਹੜੀ ਮੈਨੂੰ ਤਾਂ ਲੱਗਦਾ ਹਫ਼ਤੇ 'ਚ ਦੋ ਵਾਰੀ ਹੈ ਜਿਹੜੀ ਉਹ ਹੁਣ ਜਦੋਂ ਮੌਸਮ ਆ ਤੇ ਕਰੇਲੇ ਮਿਲ ਰਹੇ ਆ ਹੈ ਨਾ, ਤਾਂ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਆ। ਅਤੇ ਇੱਕ ਹਿੱਸਾ ਜਿਹੜਾ ਆਪਣਾ ਕਰੇਲਿਆਂ ਦਾ ਪੱਕ ਚੁੱਕਿਆ ਅਤੇ ਹੁਣ ਇਹਨਾਂ ਨੂੰ ਆਪਾਂ ਪਲਟ ਦੇਣਾ ਹੈਗਾ, ਥੋੜ੍ਹਾ ਥੋੜ੍ਹਾ ਹਲਕਾ ਹਲਕਾ ਪਲਟਣਾ ਵੀ ਮਸਾਲਾ ਵੀ ਆਪਣਾ ਜਿਹੜਾ ਉਹ ਖਰਾਬ ਨਾ ਹੋਵੇ। ਇੱਦਾਂ ਬਿਲਕੁਲ ਦੇਖੋ ਚੰਗੀ ਤਰ੍ਹਾਂ ਇਹ ਪੱਕਿਆ, ਕੁਛ ਵੀ ਨਹੀਂ ਇਹਨਾਂ ਨੂੰ ਹੋਇਆ। ਅਤੇ ਹੁਣ ਇੱਕ ਦੋ ਮਿੰਟ ਆ ਜਿਹੜਾ ਆਪਾਂ ਇੱਦਾਂ ਹੀ ਇਹਨੂੰ ਪਲਟ ਕੇ ਰੱਖ ਦੇਣਾ। ਅਤੇ ਹੁਣ ਆਊਗੀ ਜੀ ਦੁੱਧ ਦੀ ਵਾਰੀ। ਇਹ ਅੱਧਾ ਕਿਲੋ ਜਿਵੇਂ ਕਰੇਲੇ ਮੈਂ ਬਣਾਏ ਹੈਗੇ ਆ, ਇਹਦੇ ਵਿੱਚ ਆਪਾਂ ਪਾਈਆ ਦੁੱਧ ਪਾਉਣਾ। ਜੇ ਤੁਸੀਂ ਕਿਲੋ ਕਰੇਲੇ ਬਣਾ ਰਹੇ ਆ ਤਾਂ ਤੁਸੀਂ ਜਿਹੜਾ ਅੱਧਾ ਕਿਲੋ ਜਿਹੜਾ ਇਹਦੇ ਵਿੱਚ ਦੁੱਧ ਪਾਉਣਾ ਹੁੰਦਾ, ਅਤੇ ਦੁੱਧ ਨਾਲ ਜਿਹੜਾ ਟੇਸਟ ਆ ਉਹ ਲਾਜਵਾਬ ਬਣਦਾ। ਕੋਈ ਇਹਦੇ ਨਾਲ ਫਟੇਗੇ ਫਟੂਗਾ ਨਹੀਂ ਹੈ ਨਾ। ਕਿਸੇ ਨੂੰ ਐਂ ਹੁੰਦਾ ਵੀ ਦੁੱਧ ਫਟ ਜਾਊਗਾ, ਲਸਣ ਪਾਇਆ, ਅਦਰਕ ਪਾਇਆ, ਤੁਹਾਡੇ ਸਾਹਮਣੇ ਹੈਗਾ। ਬਿਲਕੁਲ ਬਹੁਤ ਟੇਸਟੀ ਇਹ ਜਿਹੜੀ ਸਬਜ਼ੀ ਹੈ ਜਿਹੜੀ ਉਹ ਬੰਨੀ ਹੈਗੀ ਆ, ਕਿਉਂਕਿ ਦੁੱਧ ਦੇ ਵਿੱਚ ਹੁਣ ਇਸ ਤੋਂ ਬਾਅਦ ਪੱਕਣੇ ਆ ਅਤੇ ਤੇਲ ਦੀ ਵੀ ਘੱਟ ਯੂਜ਼ਿੰਗ ਹੋਈ ਆ, ਕਿਉਂਕਿ ਬਹੁਤ ਜ਼ਿਆਦਾ ਭਰ ਭਰ ਕੇ ਆਪਾਂ ਤੇਲ ਆ ਜਿਹੜਾ ਨਹੀਂ ਪਾਇਆ, ਬਸ ਉਹ ਕੜਛੀ ਪੌਣੀ ਕੜਛੀ ਜਿਹੜੀ ਤੇਲ ਦੀ ਛੋਟੀ ਪਾਈ ਹੈਗੀ ਆ ਆਪਾਂ। ਅਤੇ ਹੁਣ ਇਹ ਮੈਂ ਪਾਈਆ ਦੁੱਧ ਪਾਤਾ ਇਹਦੇ ਵਿੱਚ, ਅੱਧਾ ਕਿਲੋ ਕਰੇਲੇ ਹੈਗੇ ਆ ਅਤੇ ਇਹਦੇ ਵਿੱਚ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਰਹਿ ਗਏ ਉਹ ਪੱਕਣੇ ਚਾਹੀਦੇ ਹੈਗੇ ਆ।
ਜਿਵੇਂ ਹਾਫ ਪਰਸੈਂਟ ਤਾਂ ਪਹਿਲਾਂ ਹੀ ਪੱਕੇ ਸੀ ਹੈ ਨਾ, ਹਾਫ ਕਾ ਜਿਹੜਾ ਹੁਣ ਉਹ ਪੱਕ ਜਾਣੇ ਚਾਹੀਦੇ ਹੈਗੇ ਆ। ਤੇ ਇਹਦੀ ਇਹ 'ਚ ਨਾ ਟੇਸਟ ਬਹੁਤ ਵਧੀਆ, ਜਿਵੇਂ ਕਰੀਮੀ ਕਰੀਮੀ ਜਿਹਾ ਟੇਸਟ ਇਹਦੇ ਵਿੱਚੋਂ ਆਊਗਾ ਤੇ ਇਹਨੂੰ ਬੱਚੇ ਵੀ ਖਾ ਸਕਣਗੇ। ਆਮ ਤੌਰ ਤੇ ਜਿਹੜੇ ਬੱਚੇ ਆ ਕਰੇਲਿਆਂ ਦੀ ਸਬਜ਼ੀ ਨੂੰ ਕੌੜਾ ਸਮਝਦੇ, ਨਹੀਂ ਖਾਂਦੇ ਹੈ ਨਾ। ਇਹ ਸਬਜ਼ੀ ਹੈ ਜਿਹੜਾ ਸਾਡਾ ਬੱਚਾ ਵੀ ਖਾ ਲੈਂਦਾ। ਜਿਵੇਂ ਕਈ ਮਾਵਾਂ ਹੈ ਨਾ ਫਿਰ ਅਲੱਗ ਤੋਂ ਆਲੂ ਪਾਉਂਦੀਆਂ ਨਾ ਵਿੱਚ ਵੀ ਕਰੇਲੇ ਬੱਚੇ ਖਾਂਦੇ ਨਹੀਂ ਹੈਗੇ, ਤਾਂ ਇਹ ਬੱਚੇ ਵੀ ਖਾ ਲੈਣਗੇ ਕਿਉਂਕਿ ਬਹੁਤ ਟੇਸਟੀ ਤੇ ਦੇਖੋ ਕਰੀਮੀ ਜਿਹੇ ਇਹ ਕਰੇਲੇ ਬਣਨਗੇ। ਦੁੱਧ ਆ ਜਿਹੜਾ ਸਾਰਾ ਰਚ ਚੁੱਕਿਆ ਤੇ ਹੁਣ ਆ ਜਿਹੜੀ ਸਬਜ਼ੀ ਹੈ ਤੁਹਾਡੀ ਇਹ ਖਾਣ ਦੇ ਲਈ ਬਿਲਕੁਲ ਜਿਹੜੀ ਤਿਆਰ ਹੋ ਚੁੱਕੀ ਹੈ ਤੇ ਗੈਸ ਆ ਜਿਹੜਾ ਤੁਸੀਂ ਇਹ ਬੰਦ ਕਰ ਸਕਦੇ ਆ। ਭਰ ਭਰ ਕੇ ਤੁਸੀਂ ਇਹਨੂੰ ਖਾਓਗੇ। ਕਰੇਲੇ ਤੁਸੀਂ ਜਦੋਂ ਵੀ ਬਣਾਓਗੇ ਤੇ ਉਹਦੀ ਖਤਮ ਹੋ ਜਾਣਗੇ। ਇਸੇ ਤਰੀਕੇ ਕਰੇਲੇ ਤੁਸੀਂ ਬਣਾਉਣ ਲੱਗ ਜਾਓਗੇ, ਬਹੁਤ ਹੀ ਟੇਸਟੀ ਹੈਲਦੀ ਬਣਨਗੇ। ਮੈਂ Veerpal Kaur Sekhon Jaito ਤੇ ਆਜੋ ਭਾਈ ਖਾ ਲਓ, ਤਿਆਰ ਆ ਸਬਜ਼ੀ। ਤੇ ਇਸ ਤਰੀਕੇ ਤੁਸੀਂ ਵੀ ਟਰਾਈ ਕਰਨਾ ਹੈਗਾ, ਬਹੁਤ ਵਧੀਆ ਟੇਸਟ ਆਊਗਾ। ਵੀਡੀਓ ਨੂੰ ਸ਼ੇਅਰ ਆ ਜਿਹੜਾ ਅੱਗੇ ਜ਼ਰੂਰ ਕਰਨਾ ਤਾਂ ਕਿ ਸਾਰੇ ਇਸ ਤਰੀਕੇ ਹੀ ਕਰੇਲੇ ਬਣਾ ਸਕਣ ਤੇ ਟੇਸਟੀ ਟੇਸਟੀ ਕਰੇਲੇ ਆ ਜਿਹੜੇ ਉਹ ਖਾ ਸਕਣ। ਬਿਲਕੁਲ ਵੀ ਇਹਦੇ ਵਿੱਚ ਕੁੜੱਤਣ ਨਹੀਂ ਹੋਏਗੀ, ਬਹੁਤ ਟੇਸਟੀ, ਲਾਜਵਾਬ।